ਦੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਸਾਡੇ ਹਨੀਸ਼ ਅਖਤਰ ਜੀ ਸਤਿਕਾਰ ਦੇ ਯੋਗ ਨੇ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਸਦਾ ਦੁਆਵਾਂ ਨੇ ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਹੁਣ ਤੱਕ ਡਿਊਟੀਆਂ ਨਿਭਾਈਆਂ ਨੇ।
ਔਰ ਰੂਬਲ ਮੰਡਿਆਲਾ ਇਹ ਪੰਜ ਸੌ ਦੇ ਮਾਨ ਜਿਹੜੇ ਹੈ ਇਸ ਨੌਜਵਾਨ ਦੇ ਨਾਥ ਲਈ ਭੇਜਦੇ ਹੈ। ਨੱਟ ਗਿਆ ਨਾ ਕਬੱਡੀ ਦਾ, ਆਹ ਵੇਖੋ ਸ਼ੇਰ ਸਿੰਘ ਦਾ ਪੁੱਤਰ, ਪਰ ਨੌਜਵਾਨ ਗੱਭਰੂ। ਅਗਲੀ ਕਬੱਡੀ ਕੌਣ ਪਾਉਂਦਾ ਹੈ? ਜੋਤਾ ਸੁਭਰਾਮਾ।
ਤੇ ਸਤਿਕਾਰ ਗਿੱਲ ਜੀ ਵਾਲਾ ਪਿੰਡ ਕਹਿੰਦੇ ਗੁਰਪ੍ਰੀਤ, ਜਸਪ੍ਰੀਤ ਤੇ ਭੋਲਾ ਫਰਾਜ।
ਕਬੱਡੀ ਆਹ ਵੇਖੋ, ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ, ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ। ਨਾਥ ਸਨੀ ਨੌਜਵਾਨ ਗੱਭਰੂ ਇਸ ਇਲਾਕੇ ਦੇ ਮਲੇਰਕੋਟਲੇ ਦੇ ਪਿੰਡਾਂ ਦੇ ਮੁੰਡੇ। ਆਹ ਵੇਖਦੇ ਵੀ ਆਦਮ ਵਾਲੀਐ ਪਰ ਸੀਹਾਂ ਦੌੜੀਐ, ਹੱਡ ਪਿੱਛੇ ਮਿੱਤਰਾਂ ਦੀ ਜੱਟ ਦਾ ਸਵਾਲ ਹੈ।
ਮੁੱਛ ਦਾ ਸਵਾਲ ਹੈ, ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਹੋਵੇਗਾ ਲਾਲੀ ਕਹਿੰਦੇ ਆਸਟ੍ਰੇਲੀਆ ਤੋਂ ਵੀਰ ਹੈ। ਉਧਰ ਘਾਂਗੇ ਦਾ ਹਰ ਜਫਾ ਦੋ ਹਜ਼ਾਰ ਦਾ ਗੁਰਪ੍ਰੀਤ, ਜਸਪ੍ਰੀਤ ਤੇ ਭੋਲੇ ਦਾ ਫਰਾਜ ਪਿੰਡ ਹੈ। ਆ ਨਾਥ ਕਬੱਡੀ ਪਾ ਰਿਹਾ। ਬਾਈ ਜਨਵਰੀ ਕੀਪਾ ਟਾਟਾ ਕਹਿੰਦਾ ਜੱਖਲਾਂ ਦੇ ਵਿੱਚ ਬਹੁਤ ਵੱਡਾ ਮੇਲਾ ਹੋਵੇਗਾ। ਬਾਈ ਜਨਵਰੀ ਜੱਖਲਾਂ ਦੇ ਵਿੱਚ, ਪੰਦਰਾਂ ਜਨਵਰੀ ਘੁੰਗਰਾਲੀ ਸਿੱਖਾਂ ਦੇ ਵਿੱਚ ਪੰਦਰਾਂ ਜਨਵਰੀ ਹੋਵੇਗੀ। ਆਪ ਸਭ ਨੂੰ ਸੁਨੇਹੇ।
ਆਓ ਹਾਇਓ ਮੇਰੇ ਰੱਬਾ, ਅੱਜ ਮਲੇਰਕੋਟਲੇ ਦੀਆਂ ਗੱਲਾਂ ਅਮਰੀਕਾ ਘਰ ਘਰ ਹੋ ਰਹੀਆਂ ਵੀ ਸਿਰਾ ਕਰਾਤਾ ਹੈ। ਐਨ ਵਿਖੇ ਲੜਨ ਦਾ ਵੇਲਾ ਇਹ ਤੇ ਪਿਆਰ ਵੀ ਕਮਾ ਗਿਆ ਹੈ। ਨਾਰ ਸਿੰਘਾਂ ਦੌੜ ਹੁਣ ਕੌਡੀ ਵਿੱਚ ਛਾ ਗਿਆ ਹੈ।
ਆਓ ਨਾਥ ਸੀਹਾ ਦੌਦ ਹੁਣ ਕੌਡੀ ਵਿੱਚ ਛਾ ਗਿਆ। ਆਓ ਇੱਕ ਪਾਸੇ ਛੇ ਨੇ, ਦੂਜੇ ਪਾਸੇ ਸਾਢੇ ਦਸ ਨੇ। ਲਾਲੀ ਕਹਿੰਦਾ ਕਬੱਡੀ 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 ਕਬੱਡੀ। ਘਾਂਗੇ ਵਾਲਾ ਲਾਲੀ ਕਹਿੰਦਾ ਗਿਆਰਾਂ ਸੌ ਦੇਣਾ ਸੀ।
ਨਹੀਂ ਉਹ ਰੀਸਾਂ ਗੱਭਰੂ ਐ।
ਅੱਜ ਦੁੱਖ ਟੁੱਟ ਗਏ।
ਘਾਂਗੇ ਵਾਲਾ ਜਫਾ ਆਹ ਕਹਿੰਦੇ Chota nath ਮੇਰੇ ਵੀਰੋ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਘਾਂਗੇ ਵਾਲਿਆ ਛੇੜ ਉਹ ਮੁੰਡੇ ਨੂੰ, ਘਾਂਗੇ ਵਾਲਿਆ ਛੇੜ ਉਹ ਮੁੰਡੇ ਨੂੰ। ਇੱਕ ਪਾਸੇ ਗਿੰਨੀ ਮਹਿਮਦ ਵਾਲੀਆ ਤੇ ਦੂਜੇ ਪਾਸੇ ਅਮਰਤਾ ਕਹਿੰਦੇ ਸੀਹਾਂ ਦਾਤ ਵਾਲਾ Chota nath ਨੰਬਰ ਆਪਣੀ ਟੀਮ ਲਈ ਜੋੜ ਗਿਆ।
ਆਓ Chota nath ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੈ। ਉਧਰ
ਘਾਂਗੇ ਵਾਲਿਆ ਛੇੜ ਮੁੰਡੇ ਨੂੰ, ਤੇਰਾ ਜੱਫਾ ਚਾਰ ਹਜ਼ਾਰ ਦਾ ਹੋ ਗਿਆ। ਹਰਦੀਪ ਸਰਪੰਚ ਦੌਲਤਪੁਰੀਆ ਵੀ ਪੁੱਜਿਆ ਹੋਇਆ, ਸੋਨੀ ਬੇਗੜਾ ਤੇ ਨਾਲ ਬਲਕਾਰ ਬੇਗੜਾ, ਸੁੱਖਾ ਸਰਪੰਚ ਬੇਗੜਾ, ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਹਮਣੇ ਕਹਿੰਦੇ ਨਾਥ ਮੇਰੇ ਵੀਰੋ ਛੋਟਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਮਹਿਮਦ ਵਾਲੀਆ ਲਵਲੀ ਟਰਾਈ ਕਰਦਾ, ਪਰ ਨੰਬਰ ਨਾਥ ਦੇ ਕਬਜ਼ੇ ਦੇ ਵਿੱਚ ਹੈ। ਚੱਲ ਓਏ ਮੁੰਡਾ, ਸਾਹਮਣੇ ਕਹਿੰਦੇ ਅਮਰਤ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ Chota nath ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਸਨੀ ਆਦਮ ਵਾਲੀਆ। ਬੱਲੇ ਬੱਲੇ ਹੋ ਗਈ ਮਿੱਤਰੋ, ਆਓ ਵੇਖਾਂਗੇ। ਆਓ ਲਛਮਣ ਸਰਾਫ ਵਾਲਾ ਵੀ ਭੰਗੜੇ ਪਾਉਣ।
ਵੀ ਆਸਟ੍ਰੇਲੀਆ ਦਾ ਬਹੁਤ ਵੱਡਾ ਰੋਲ ਹੈ। ਓਪੋ ਵਾਲਾ ਗਿੱਲ, ਦੀਪਾ ਝੁੰਦਾ, ਆਹ ਸਾਰੇ ਭਰਾਵਾਂ ਦਾ, ਫਰੀਦਪੁਰੀ ਠੇਕੇਦਾਰ ਦਾ ਧੰਨਵਾਦ। ਰਵੀ ਘਾਂਗੇ ਵਾਲਿਆ ਦੋ ਹਜ਼ਾਰ ਹੈ, ਰਵੀ ਸਦੀ ਪੰਜ ਹਜ਼ਾਰ ਹੈ ਇੱਕ ਜੱਫੇ ਦਾ। ਆ Chota nath ਇਹ ਅਮਰਤਾ ਮੇਰੇ ਵੀਰੋ, ਦੇਖੋ ਇੱਕ ਬੰਨੇ ਘਾਂਗੇ ਵਾਲਾ ਗੁਰਮਿੰਦਰ ਤੇ ਨਾਥ
ਏ ਬੱਲੇ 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 ਬੱਲੇ, ਆ ਆ ਇਹ ਆ ਇਹ ਆ ਇਹ ਆ ਇਹ ਮੁੰਡੇ ਦਾ ਹਜ਼ਾਰ ਦਾ ਇਕੱਤੀ ਹਜ਼ਾਰ ਦਾ ਐਲਾਨ ਕਰ ਦਿੱਤਾ ਗਿਆ ਹੈ।
ਇੱਥੇ ਰੱਖ।
ਨਾਥ, ਤੇਰੇ ਤੇ ਸਾਡਾ ਸੋਨੀ ਬਾਈ ਸੋਨੂ ਆਸਟ੍ਰੇਲੀਆ ਉਹਨਾਂ ਵੱਲੋਂ।
ਉਧਰ ਗੁਰਪ੍ਰੀਤ ਗਿਲਦੇ ਵਾਲਾ, ਜਸਪ੍ਰੀਤ ਗਿਲਦੇ ਵਾਲਾ ਆਸਟ੍ਰੇਲੀਆ ਤੇ ਭੋਲਾ ਥਰਾਜ ਆਸਟ੍ਰੇਲੀਆ ਦਾ ਵੱਲੋਂ ਘਾਂਗੇ ਦਾ ਇੱਕ ਜੱਫਾ ਦੋ ਹਜ਼ਾਰ ਰੁਪਏ ਦਾ। ਲਓ Chota nath ਅੰਮ੍ਰਿਤ ਨਾ ਗੱਭਰੂ ਦਾ ਮੇਰੇ ਵੀਰੋ, ਵੱਡੇ ਨਾਥ ਦਾ ਪੁੱਤ, ਆ ਇਲਾਕੇ ਦਾ ਮਾਣ। ਬਾਪੂ ਨੇ ਕਹਿੰਦੇ ਤੇ ਪੁੱਤ ਨੇ ਕਸਰਾਂ ਕੱਢਦੀ ਹੈ, ਆ ਪੁੱਤ ਨੇ ਕਿਹੜੇ ਕਸਰਾਂ ਕੱਢਣੀ ਆ ਮੇਰੇ ਵੀਰੋ।
ਇਹ ਨਹੀਂ ਰੀਸਾਂ।
ਅਮਰਤਨਾਥ।
ਰੱਖ ਲਿਓ।
ਸਾਡੇ ਲక్ష్ਮਣ ਬਾਈ ਸੁਣਿਓ, ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਨਾਥ ਸੀਹਾਂ ਦਾ ਵਾਲਾ, ਦਸ ਕਬੱਡੀਆਂ ਪਾ ਕੇ ਦਸ ਨੰਬਰ ਪ੍ਰਾਪਤ ਕੀਤੇ।
ਹਾਂਜੀ, ਠੀਕ ਹੈ ਜੀ।